ਬਾਣੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਸਵੇਂ ਪਾਤਸ਼ਾਹ। ਜਾਗਤ ਜੋਤ ਜਪੇ ਨਿਸਵਾਸਰ, ਏਕ ਬਿਨਾ ਮਨ ਨੇਕ ਨ ਆਨੈ। ਭਗਤ ਜਨੋ, Sat Sahib, ਉਪਰੋਕਤ ਬਾਣੀ ਮਹਾਰਾਜ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਮੁਖਾਰਬਿੰਦ ਤੋਂ ਉਚਾਰਨ ਕੀਤੀ ਹੋਈ ਪਵਿੱਤਰ ਬਾਣੀ ਹੈ। ਆਪ ਫਰਮਾਉਂਦੇ ਨੇ ਕਿ ਕਿਸੇ ਵੀ ਰੰਗ ਦੇ ਕਾਲੇ, ਪੀਲੇ, ਭਗਵੇਂ, ਚਿੱਟੇ, ਨੀਲੇ ਬਸਤਰ ਪਹਿਨ ਲਓ, ਉਹਦੇ ਨਾਲ ਕਿਸੇ ਤਰ੍ਹਾਂ ਦਾ ਸਾਨੂੰ ਫਰਕ ਸਾਡੀ ਆਤਮਾ ਨੂੰ ਨਹੀਂ ਪੈਂਦਾ। ਕਹਿੰਦੇ ਨੇ ਕਾਲੇ, ਪੀਲੇ, ਚਿੱਟੇ ਅਗਰ ਅਸੀਂ ਬਸਤਰ ਪਹਿਨ ਲਵਾਂਗੇ, ਉਹਦੇ ਨਾਲ ਕੋਈ ਖਾਲਸਾ, ਕੋਈ ਸਿੱਖ ਨਹੀਂ ਬਣ ਜਾਂਦਾ। ਮਹਾਰਾਜ ਜੀ ਸਾਨੂੰ ਸਮਝਾਉਂਦੇ ਨੇ, ਜੋ ਜਗਦੀ ਹੋਈ ਜੋਤ ਦਾ, ਜਗਦੀ ਹੋਈ ਅਨਹਦ ਜੋਤ ਦਾ ਦਰਸ਼ਨ ਕਰਦਾ ਹੈ, ਉਹ ਖਾਲਸਾ ਹੈ। ਉਹ ਜੋਤ ਹਰ ਇਨਸਾਨ ਦੇ ਅੰਦਰ, ਹਰ ਕਿਸੇ ਇਸਤਰੀ ਔਰ ਮਰਦ ਦੇ ਅੰਦਰ ਬਿਨਾਂ ਤੇਲ ਤੋਂ, ਬਿਨਾਂ ਬੱਤੀ ਤੋਂ 24 ਘੰਟੇ ਉਹ ਜੋਤ ਜਗਜਮਾਉਂਦੀ ਹੈ। ਮਹਾਰਾਜ ਜੀ ਲਿਖਦੇ ਨੇ, ਜਾਗਤ ਜੋਤ ਜਪੇ ਨਿਸਵਾਸਰ, ਏਕ ਬਿਨਾ ਮਨ ਨੇਕ ਨ ਆਨੈ। ਜਾਗਤ ਜੋਤ ਜਪੇ ਨਿਸਵਾਸਰ, ਏਕ ਬਿਨਾ ਮਨ ਨੇਕ ਨ ਆਨੈ। ਸਾਹਿਬ ਦਸਵੇਂ ਪਾਤਸ਼ਾਹ ਫਰਮਾ ਰਹੇ ਨੇ, ਕਹਿੰਦੇ ਨੇ ਕਿ ਉਹ ਜੋਤ ਪਰਮਪਿਤਾ ਪਰਮਾਤਮਾ ਦੀ ਦਿਨ ਰਾਤ 24 ਘੰਟੇ ਸਾਡੇ ਅੰਦਰ ਉਹ ਜੋਤ ਦੇ ਅੰਦਰੋਂ ਅਨਹਦ ਬਾਣੀ ਨਿਕਲ ਕੇ ਧੁਨਕਾਰਾਂ ਦੇ ਰਹੀ ਹੈ। ਜਗਦੀ ਜੋਤ, ਮਹਾਰਾਜ ਜੀ ਕਹਿੰਦੇ ਨੇ, ਜਗਦੀ ਜੋਤ ਦੇ ਦਰਸ਼ਨ ਕਰਨਾ ਉਹ ਖਾਲਸਾ ਹੈ, ਉਹ ਸਿੱਖ ਹੈ, ਉਹ ਭਗਤ ਹੈ। ਜਗਦੀ ਜੋਤ ਮੇਂ ਰਹੇ ਗਰਗਾਪ, ਸ਼ਬਦ ਕੇ ਬੀਚ ਮੇਂ ਸੁਰਤ ਲਗੀ। ਦਾਸ ਪਲਟੂ ਕਹੇ ਸੰਤ ਸੋਈ, ਚੱਕਰ ਮੈਂ ਭਇਆ ਅਦਵੈਤ ਜਬ ਭਰਮ ਭਗੀ। ਸਾਰੇ ਭਰਮ ਉਸ ਅਦਵੈਤ ਜੋਤ ਦੇ ਜਗਣ ਨਾਲ ਭਰਮ ਮਿਟ ਜਾਂਦੇ ਹਨ। ਜਦੋਂ ਸ਼ਬਦ ਨਾਲ ਅਸੀਂ ਜੁੜ ਗਏ, ਬਾਕੀ ਕੀ ਬਚਿਆ? ਇਨਸਾਨ, ਆਤਮਾ।
ਜੋਤੀ ਅੰਦਰ ਜੋਤ ਸਮਾਣੀ, ਆਪ ਪਛਾਤਾ ਆਪੇ। ਬ੍ਰਹਮ ਤ੍ਰਿਕੁਟੀ ਦੇ ਅੰਦਰ ਮਨ ਜੋਤ ਰੂਪ ਜਾ ਕੇ ਸਮਾ ਗਿਆ, ਕਿਉਂਕਿ ਉਹਦਾ ਟਿਕਾਣਾ ਬ੍ਰਹਮ ਤ੍ਰਿਕੁਟੀ ਓਮ ਹੈ। ਆਤਮਾ ਸਤਲੋਕ ਦੇ ਵਿੱਚ ਜਾ ਕੇ ਸਮਾ ਗਈ, ਤੋ ਉਹ ਸ਼ਬਦ ਵਿੱਚ ਮਿਲ ਕੇ ਸ਼ਬਦ ਬਣ ਗਈ, ਸਤਪੁਰਸ਼ ਵਿੱਚ ਮਿਲ ਕੇ ਸ਼ਬਦ ਬਣ ਗਈ। ਮਹਾਰਾਜ ਕਹਿੰਦੇ ਨੇ, ਨੌ ਦਰਵਾਜ਼ੇ ਧਾਵਤ ਰਹਾਏ, ਦਸਵੇਂ ਨਿਜ ਘਰ ਵਾਸਾ ਪਾਏ, ਉੱਥੇ ਅਨਹਦ ਸ਼ਬਦ ਬਜੇ ਦਿਨ ਰਾਤੀ, ਗੁਰਮਤਿ ਸ਼ਬਦ ਸੁਣਾਵਣਿਆ। ਉਹ ਜੋਤ ਹਿੰਦੂ, ਸਿੱਖ, ਮੁਸਲਮਾਨ, ਈਸਾਈ, ਯਹੂਦੀ, ਇਸਤਰੀ, ਪੁਰਸ਼ ਸਾਰੇ ਦੇ ਅੰਦਰ ਜਗ ਜਮਾ ਰਹੀ ਹੈ। ਉਸ ਜੋਤ ਦਾ ਹੀ ਸਾਰੇ ਸੰਸਾਰ ਦੇ ਵਿੱਚ ਪ੍ਰਕਾਸ਼ ਹੈ। ਇਸ ਕਰਕੇ ਮਹਾਰਾਜ ਜੀ ਗੁਰੂ ਗ੍ਰੰਥ ਕਹਿੰਦੇ ਨੇ, ਸਾਚ ਕਹੂੰ ਸੁਣ ਲੈ ਸਭ ਸਖਿਓ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਸਾਨੂੰ ਸਾਰਿਆਂ ਨੂੰ ਉਸ ਜੋਤ ਨਾਲ ਜੁੜ ਕੇ ਪਰਮਪਿਤਾ ਪਰਮਾਤਮਾ ਦਾ ਦੀਦਾਰ ਕਰਨਾ ਚਾਹੀਦਾ ਹੈ। ਵੈਰ ਵਿਰੋਧ, ਈਰਖਾ, ਨਿੰਦਾ, ਝਗੜਾ, ਲੜਾਈ, ਕੌਮਾਂ, ਮੁਲਕਾਂ, ਮਜ਼ਹਬਾਂ ਦੇ ਝਗੜੇ, ਰੰਗਾਂ ਰੂਪਾਂ ਦੇ ਝਗੜੇ ਨਹੀਂ ਕਰਨੇ ਚਾਹੀਦੇ। ਸਾਨੂੰ ਪ੍ਰੇਮ, ਪਿਆਰ, ਮੁਹੱਬਤ ਦੇ ਨਾਲ ਸਾਰਿਆਂ ਨੂੰ ਇਸ ਦੁਨੀਆ ਵਿੱਚ ਰਹਿਣਾ ਚਾਹੀਦਾ ਹੈ। ਉਸ ਜੋਤ ਦੇ ਨਾਲ ਸਾਨੂੰ ਆਪਣਾ ਪਿਆਰ ਪਾਉਣਾ ਚਾਹੀਦਾ ਹੈ। ਤਾਂ ਮਹਾਰਾਜ ਜੀ ਨੇ ਇਹੀ ਫੈਸਲਾ ਦਿੱਤਾ, ਜਾਗਤ ਜੋਤ ਜਪੇ ਨਿਤ ਬਾਸਰ, ਏਕ ਬਿਨਾ ਮਨ ਨੇਕ ਨ ਆਨੇ। ਫਿਰ ਅਸੀਂ ਨੀਲੇ ਕਾਲੇ ਭਗਵੇਂ ਕੱਪੜੇ, ਕਿਰਪਾਨਾਂ, ਤਲਵਾਰਾਂ, ਬੰਦੂਕਾਂ ਪਾ ਕੇ ਕੀ ਅਸੀਂ ਖਾਲਸੇ ਹਾਂ? ਮਹਾਰਾਜ ਲਿਖਦੇ ਨੇ, ਖਾਲਸਾ ਮੇਰਾ ਰੂਪ ਹੈ ਖਾਸ, ਖਾਲਸੇ ਮੈਂ ਕਰੂੰ ਨਿਵਾਸ, ਖਾਲਸਾ ਮੇਰਾ ਸੱਜਣ ਪਰਿਵਾਰਾ, ਖਾਲਸਾ ਕਰਤਾ। ਮਹਾਰਾਜ ਕਹਿੰਦੇ ਜਿਹੜਾ ਖਾਲਸਾ ਹੈ, ਇਹ ਅਕਾਲ ਪੁਰਖ ਕੀ ਫੌਜ ਹੈ। ਇਸ ਕਰਕੇ ਮਹਾਰਾਜ ਜੀ ਕਹਿੰਦੇ ਨੇ, ਖਾਲਸਾ ਮੇਰਾ ਰੂਪ ਹੈ ਖਾਸ, ਖਾਲਸੇ ਮੈਂ ਕਰੂੰ ਨਿਵਾਸ, ਖਾਲਸਾ ਮੇਰਾ ਸੱਜਣ ਪਰਿਵਾਰਾ, ਖਾਲਸਾ ਮੇਰਾ ਕਰਤਾ ਉਦਾਰਾ, ਖਾਲਸਾ ਅਕਾਲ ਪੁਰਖ ਕੀ ਫੌਜ, ਖਾਲਸਾ ਪ੍ਰਗਟਿਓ ਪਰਮਾਤਮਾ ਕੀ ਮੌਜ। ਜਬ ਲਗ ਖਾਲਸਾ ਨਹੀਂ ਨਿਆਰਾ, ਤਬ ਲਗ ਦਹੂੰ ਤੇਜ ਮੈਂ ਸਾਰਾ। ਜਹ ਵੇ ਗਏ ਵਿਪਨ ਕੀ ਰੀਤ, ਤਬ ਨਾ ਮੈਂ ਕਰੂੰ ਉਨਕੀ ਪ੍ਰਤੀਤ। ਜਿਹੜਾ ਜੀਵ ਵਿਸ਼ਿਆਂ ਵਿਕਾਰਾਂ ਤੋਂ ਹਟ ਕੇ ਜੋਤ ਨਾਲ ਜੁੜਦਾ ਹੈ, ਉਹ ਮੇਰਾ ਖਾਲਸਾ ਹੈ। Sat Sahib.